ਕਰ ਠੀਕ ਰਹਿਨੁਮਾਈ ਮੇਰੇ AMBADKar ਨੇ, ਮੰਜ਼ਿਲ ਦੀ ਰਾਹ ਵਿਖਾਈ ਮੇਰੇ AMBADKar ਨੇ। ਪੈਰਾਂ 'ਚ ਰੋਲਿਆ ਸੀ ਬੇਦਰਦ ਦਰਦੀਆਂ ਨੇ, ਪੈਰਾਂ 'ਚ ਰੋਲਿਆ ਸੀ ਬੇਦਰਦ ਦਰਦੀਆਂ ਨੇ, ਗਲ ਨਾਲ ਕੌਮ ਲਾਈ ਮੇਰੇ AMBADKar ਨੇ। ਬਦਲ ਰਹੀ ਇਸ ਦੁਨੀਆ ਦੇ ਮੈਂ ਰੰਗਾਂ ਬਾਰੇ ਕੀ ਆਖਾਂ, ਕੀ ਆਖਾਂ ਮੈਂ ਇਸ ਦੇ ਰੰਗਾਂ ਢੰਗਾਂ ਬਾਰੇ ਕੀ ਆਖਾਂ। ਇੱਥੇ ਪਿਆਰ ਮੁਹੱਬਤ ਵਿਕਦਾ ਹੈ, ਇੱਥੇ ਵਿਕਦੀ ਇੱਜ਼ਤ ਵੀ, ਇਸ ਦੁਨੀਆ ਦੇ ਰੰਗ ਬਰੰਗੇ ਰੰਗਾਂ ਬਾਰੇ ਕੀ ਆਖਾਂ।
ਜੈ ਭੀਮ, ਜੈ ਭਾਰਤ। ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਦੋਸਤੋ, ਅੱਜ POSU-NAMA ਚੈਨਲ ਦੇ ਵਿੱਚ ਬਤੌਰ ਐਡਵੋਕੇਟ ਸਮਾਜ ਨੂੰ ਆਪਣੀਆਂ ਸੇਵਾਵਾਂ ਦੇ ਰਹੇ ਨੇ ਔਰ ਨਾਲ ਨਾਲ ਸਾਹਿਤ ਲਿਖਣ ਦਾ ਸ਼ੌਕ ਵੀ ਹੈ। ਉਹ ਸਾਹਿਤ ਲਿਖਣਾ ਉਹਨਾਂ ਨੇ ਸ਼ੁਰੂ ਕੀਤਾ ਸੀਗਾ, ਉਸ ਪਹਿਲਾਂ 8ਵੀਂ ਕਲਾਸ ਦੇ ਵਿੱਚ ਸੀ ਜਦੋਂ ਉਹਨਾਂ ਨੇ ਪਹਿਲੀ ਕਵਿਤਾ ਲਿਖੀ, ਲੇਕਿਨ ਬਤੌਰ ਐਡਵੋਕੇਟ ਲੋਕਾਂ ਦੇ ਵਿੱਚ ਵਿਚਰ ਰਹੇ ਨੇ, ਸਮਾਜ ਦੇ ਵਿੱਚ ਵਿਚਰ ਰਹੇ ਨੇ ਔਰ ਨਾਲ ਦੀ ਨਾਲ ਸਾਹਿਤ ਦੇ ਨਾਲ ਪਿਆਰ ਵੀ ਕਰ ਰਹੇ ਨੇ। ਹਾਲਾਂਕਿ ਜੇਕਰ ਉਹਨਾਂ ਦੀ ਲਿਖਤ ਦੀ ਗੱਲ ਕਰੀਏ ਤਾਂ ਬਾਕਮਾਲ ਹੈ, ਲੇਕਿਨ ਕਿਤੇ ਨਾ ਕਿਤੇ ਉਹਨਾਂ ਸਾਰੇ ਸੀਨੀਅਰ ਲੇਖਕਾਂ ਨੂੰ ਉਹ ਬਹੁਤ ਇੱਜ਼ਤ ਤੇ ਸਨਮਾਨ ਭਰੀਆਂ ਨਜ਼ਰਾਂ ਨਾਲ ਵੇਖਦੀ ਹੈ ਔਰ ਜਦੋਂ ਵੀ ਕੋਈ ਅੱਛੀ ਲਿਖਤ ਉਹਨਾਂ ਦੇ ਹੱਥ ਲੱਗਦੀ ਹੈ ਤਾਂ ਉਸ ਦੀ ਤਾਰੀਫ ਕਰਨੋਂ ਵੀ ਉਹ ਪਿੱਛੇ ਨਹੀਂ ਹਟਦੇ। ਅੱਜ ਇਸ ਪ੍ਰੋਗਰਾਮ ਦਾ ਹਿੱਸਾ ਬਣੇ ਨੇ ਮੈਡਮ ਸੁਨੀਤਾ ਮਹਿਮੀਂ ਜੀ। ਜੇ ਮੈਂ ਦੂਜੇ ਸ਼ਬਦਾਂ 'ਚ ਕਹਾਂ ਕਿ ਐਡਵੋਕੇਟ ਸੁਨੀਤਾ ਮਹਿਮੀਂ ਜੀ, ਜਿਨ੍ਹਾਂ ਨੇ ਬਹੁਤ ਖੂਬਸੂਰਤ ਗੱਲਾਂ ਬਾਤਾਂ ਕੀਤੀਆਂ ਨੇ ਔਰ ਬਾ ਕਮਾਲ ਉਹਨਾਂ ਨੇ ਲਿਖਤਾਂ ਦਾ ਜ਼ਿਕਰ ਕੀਤਾ ਹੈ ਔਰ ਆਪਣੀ ਸੋਚ ਬਾਰੇ ਵੀ ਉਹਨਾਂ ਨੇ ਬਕਾਇਦਾ ਤੌਰ ਤੇ ਇਸ ਇੰਟਰਵਿਊ ਦੇ ਵਿੱਚ ਦੱਸਿਆ ਹੈ। ਔਰ ਅੱਜ ਜਦੋਂ ਉਹ POSU-NAMA ਚੈਨਲ ਦੇ ਸਟੂਡੀਓ ਵਿੱਚ ਆਏ ਤਾਂ ਬਹੁਤ ਅੱਛਾ ਲੱਗਾ। ਉਹਨਾਂ ਦੇ ਨਾਲ ਹੋਈ ਗੱਲਬਾਤ ਜਿਹੜੀ ਹੈ ਉਹ ਆਪਾਂ ਸੁਣਦੇ ਹਾਂ। ਜੈ ਭੀਮ, ਜੈ ਭਾਰਤ। POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਇਸ ਵਕਤ ਦੋਸਤੋ ਮੇਰੇ ਨਾਲ ਪੰਜਾਬੀ ਦੇ ਨਾਮਵਰ ਸਾਹਿਤਕਾਰ, ਜਿਨ੍ਹਾਂ ਦੇ ਮਤਲਬ ਕਹਿ ਸਕਦੇ ਹਾਂ ਕਿ ਬਹੁਤ ਸਾਰਾ ਸਾਹਿਤ ਲਿਖਿਆ ਹੈ ਆਪਣੀ ਕਲਮ ਦੇ ਨਾਲ ਔਰ ਬਹੁਤ ਸਾਰੀਆਂ ਸਾਹਿਤ ਸਭਾਵਾਂ ਦਾ ਸ਼ਿੰਗਾਰ ਵੀ ਬਣੇ ਨੇ ਮਾਸ਼ਾਅੱਲਾ। ਉੱਥੇ ਜਾ ਕੇ ਇਹਨਾਂ ਨੇ ਆਪਣੀਆਂ ਲਿਖੀਆਂ ਹੋਈਆਂ ਰਚਨਾਵਾਂ ਨੂੰ ਰੂਬਰੂ ਵੀ ਕੀਤਾ ਹੈ। ਅੱਜ ਪਟਿਆਲੇ ਦੀ ਧਰਤੀ ਤੇ ਜਦੋਂ AMBADKar ਊਰਜਾ ਭਵਨ ਮੈਡਮ ਸੁਨੀਤਾ ਮਹਿਮੀਂ ਜੀ ਪਹੁੰਚੇ ਤਾਂ ਸਾਡੇ ਲਈ ਬੜੀ ਖੁਸ਼ੀ ਦੀ ਗੱਲ ਸੀ, ਮਾਣ ਦੀ ਗੱਲ ਸੀ ਕਿ POSU-NAMA ਚੈਨਲ ਦੇ ਸਟੂਡੀਓ ਵਿੱਚ ਆਏ ਨੇ। ਔਰ ਕਿਉਂਕਿ ਅੱਜ ਭਾਸ਼ਾ ਵਿਭਾਗ ਪੰਜਾਬ ਦੇ ਵੱਲੋਂ ਆਯੋਜਿਤ ਇੱਕ ਫੰਕਸ਼ਨ ਹੈ ਭਾਸ਼ਾ ਵਿਭਾਗ ਦੇ ਵਿੱਚ, ਉੱਥੇ ਸ਼ਿਰਕਤ ਕਰਨੀ ਸੀ ਔਰ ਰਸਤੇ ਦੇ ਵਿੱਚ ਰੁਕੇ ਨੇ। ਮਹਿਮੀਂ ਮੈਡਮ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਟੂਡੀਓ ਸਵਾਗਤ ਹੈ।
ਬਹੁਤ ਸ਼ੁਕਰੀਆ।
ਕਿੱਥੋਂ ਬਿਲੋਂਗ ਕਰਦੇ ਹੋ ਤੁਸੀਂ ਮੈਡਮ?
ਸਰ, ਮੈਂ ਫਿਲੌਰ ਤੋਂ ਬਿਲੋਂਗ ਕਰਦੀ ਹਾਂ।
ਖਾਸ ਫਿਲੌਰ ਦੇ ਨੇੜੇ ਤੇੜੇ ਕੋਈ ਪਿੰਡ ਹੈ?
ਮੇਰਾ ਨੇੜੇ ਪਿੰਡ ਹੈ ਮੁਠੱਡਾ ਕਲਾਂ ਜੀ। ਪਰ ਮੇਰੀ ਰਿਹਾਇਸ਼ ਅੱਜ ਕੱਲ੍ਹ ਫਿਲੌਰ ਵਿੱਚ ਹੈ।
ਜੀ ਜੀ, ਵੈਸੇ ਪ੍ਰੋਫੈਸ਼ਨ ਕੀ ਹੈ ਮੈਡਮ?
ਮੈਂ ਐਡਵੋਕੇਟ ਹਾਂ ਜੀ।
ਅੱਛਾ ਜੀ, ਕਿੰਨੇ ਸਾਲਾਂ ਤੋਂ ਪ੍ਰੈਕਟਿਸ ਕਰ ਰਹੇ ਹੋ?
ਮੈਨੂੰ ਨਵੀਂ ਨਵੀਂ ਮੈਂ ਹਲੇ ਕੀਤੀ ਆ, ਕੁਛ ਮੈਂ ਕਰਕੇ ਘਰੇ ਬੈਠੀ ਰਹੀ, ਕੁਛ ਘਰ ਦੀਆਂ ਮਜਬੂਰੀਆਂ ਕਰਕੇ, ਪਰ ਮੈਂ ਪ੍ਰੈਕਟਿਸ ਹੁਣ ਥੋੜੇ 1 ਸਾਲ ਤੋਂ ਸ਼ੁਰੂ ਕੀਤੀ ਹੈ ਜੀ। ਹਾਂਜੀ।
ਮਤਲਬ ਐਡਵੋਕੇਟ ਦਾ ਸਾਹਿਤ ਦੇ ਨਾਲ ਕਿਸ ਤਰ੍ਹਾਂ, ਮਤਲਬ ਪਹਿਲਾਂ ਤੋਂ ਸ਼ੌਕ ਸੀ ਸਾਹਿਤ ਲਿਖਣ ਦਾ ਜਾਂ ਇਸ ਪ੍ਰੋਫੈਸ਼ਨ ਚ ਆਉਣ ਦੇ ਨਾਲ ਨਾਲ ਹੀ ਹੋਇਆ ਸਾਹਿਤ ਲਿਖਣਾ?
ਮੈਨੂੰ ਪਹਿਲੀ ਵਾਰ ਪਤਾ ਲੱਗਿਆ ਜਦੋਂ ਮੈਂ 8th class ਦੇ ਵਿੱਚ ਸੀਗੀ ਤਾਂ ਮੈਂ ਕੋਈ ਰਚਨਾ ਲਿਖੀ ਸੀ। ਮੈਨੂੰ ਨਹੀਂ ਸੀ ਪਤਾ ਕਿ ਉਹ ਕਵਿਤਾ ਆ ਕਿ ਗਜ਼ਲ ਹੈ, ਕਿ ਮੈਂ ਲਿਖ ਦਿੱਤੀ। ਤੇ ਫਿਰ ਉਹ ਇੱਕ ਵਿਗਿਆਨਕ ਸੋਚ ਛਪਦਾ ਹੈਗਾ ਸੀਗਾ ਹਫ਼ਤਾਵਾਰੀ ਸਾਡੇ ਫਿਲੌਰ ਤੋਂ, ਉਹਦੇ ਵਿੱਚ ਛਪ ਗਈ ਤੇ ਮੈਨੂੰ ਬਹੁਤ ਖੁਸ਼ੀ ਹੋਈ। ਤੇ ਫਿਰ ਮੇਰਾ ਏਦਾਂ ਹੀ ਚੱਲਦਾ ਰਿਹਾ। ਮੇਰੇ ਟੀਚਰ ਜਿਹੜੇ ਆ ਉਹ ਮੈਨੂੰ ਹੌਸਲਾ ਅਫਜ਼ਾਈ ਕਰਦੇ ਰਹੇ। ਤੇ ਮੈਨੂੰ ਮਿਊਜ਼ਿਕ ਸੁਣਨ ਦਾ ਬਹੁਤ ਸ਼ੌਕ ਸੀਗਾ ਤੇ ਨੈਚੁਰਲੀ ਜਿਹਨਾਂ ਨੂੰ ਮਿਊਜ਼ਿਕ ਸੁਣਨ ਦਾ ਸ਼ੌਕ ਹੁੰਦਾ ਹੈ ਨਾ, ਉਹਨਾਂ ਨੂੰ ਲਿਖਣ ਦਾ ਫਿਰ ਮੈਨੂੰ ਲੱਗਦਾ ਆਮਦ ਹੋ ਹੀ ਜਾਂਦੀ ਆ।
ਜੀ ਜੀ ਚੀਜ਼ ਨੂੰ ਦੇਖ ਦੇਖ ਕੇ, ਵਾਚ ਕਰਕੇ ਥੋੜਾ ਜਿਹਾ।
ਮੈਨੂੰ ਇਸ ਤਰ੍ਹਾਂ ਲੱਗਦਾ। ਹਾਂਜੀ।
ਅੱਛਾ, ਪਹਿਲੀ ਲਾਈਨ ਕਦੋਂ ਲਿਖੀ ਸੀ, ਕਿਹੜੀ ਕਲਾਸ ਦੇ ਵਿੱਚ ਸੀ ਜਦੋਂ ਲਿਖਿਆ ਕੁਛ ਨਾ ਕੁਛ ਤੇ ਮਤਲਬ ਉਸ ਨੂੰ ਬਾਰ-ਬਾਰ ਪੜ੍ਹਦੇ ਰਹੇ ਹੋ ਤੁਸੀਂ? ਆਪਣੀ ਲਿਖੀ?
ਮੈਂ 8ਵੀਂ ਕਲਾਸ ਵਿੱਚ ਜਦੋਂ ਸੀ ਉਦੋਂ ਲਿਖੀ ਸੀ, ਪਰ ਜਦੋਂ ਮੈਂ 9ਵੀਂ ਕਲਾਸ ਵਿੱਚ ਹਲੇ ਹੋਈ ਸੀ ਉਦੋਂ ਛਪ ਚੁੱਕੀ ਸੀਗੀ ਜੀ।
ਅੱਛਾ।
ਹਾਂਜੀ।
9ਵੀਂ ਕਲਾਸ ਦੇ ਵਿੱਚ ਆਉਂਦੇ ਆਉਂਦਿਆਂ ਛਪ ਚੁੱਕੀ ਸੀ।
ਹਾਂਜੀ ਹਾਂਜੀ।
ਕਿਸ ਵਿਸ਼ੇ ਨੂੰ ਲੈ ਕੇ ਲਿਖਿਆ ਸੀ?
ਉਹ ਇੱਕ ਕਵਿਤਾ ਟਾਈਪ ਸੀ, ਇਹ ਜੀਵਨ ਕੁਝ ਕਾਲਾ ਹੈ ਕੁਝ ਚਿੱਟਾ ਹੈ, ਕੌੜਾ ਹੈ ਕੁਝ ਮਿੱਠਾ ਹੈ, ਹਰ ਪਲ ਦੁੱਖਾਂ ਦੇ ਪਰਛਾਵੇਂ, ਸੂਲਾਂ ਪਈਆਂ ਰਹਿਣ ਸਿਰਹਾਣੇ, ਇਸ ਤਰ੍ਹਾਂ ਸੀ ਕੁਛ।
ਕਿਆ ਬਾਤ ਹੈ, ਕਿਆ ਬਾਤ ਹੈ। ਅੱਛਾ, ਉਸ ਤੋਂ ਬਾਅਦ, ਲਿਖਣ ਤੋਂ ਬਾਅਦ ਉਸ ਚੈੱਕ ਕਿਸ ਨੂੰ ਕਰਵਾਈ ਸੀ, ਕਿਸ ਨੂੰ ਦਿਖਾਈ ਸੀ ਕਿ ਮੈਂ ਕੁਝ ਲਿਖਿਆ, ਇਸ ਨੂੰ ਚੈੱਕ ਕਰੋ?
ਫਿਰ ਮੇਰੇ ਸੰਪਰਕ ਜਿਹੜਾ ਮੇਰਾ ਹੋਇਆ ਉਸਤਾਦ ਗੁਰਦਿਆਲ ਰੋਸ਼ਨ ਜੀ ਨਾਲ ਹੋਇਆ। ਫਿਰ ਉਹਨਾਂ ਨੇ ਮੈਨੂੰ ਦੱਸਿਆ ਕਿ ਮੈਂ ਇਹ ਕਿਹੜੀ ਵਿਧਾ ਲਿਖ ਰਹੀ ਹਾਂ। ਤੇ ਫਿਰ ਮੈਂ ਉਹਨਾਂ ਨੂੰ ਆਪਣਾ ਉਸਤਾਦ ਜੀ ਧਾਰਿਆ।
ਅੱਜ ਕੀ ਸਾਨੂੰ ਸੁਣਾ ਰਹੇ ਹੋ ਇਸ ਪ੍ਰੋਗਰਾਮ ਦੇ ਵਿੱਚ?
ਅੱਜ ਮੈਂ ਪਹਿਲਾਂ ਤਾਂ ਇੱਥੇ ਮੈਂ ਅੰਬੇਡਕਰ ਭਵਨ ਜੀ ਵਿਖੇ ਬੈਠੀ ਹਾਂ ਤੇ ਮੈਨੂੰ ਬਾਬਾ ਸਾਹਿਬ ਦੇ ਉੱਤੇ ਇੱਕ ਮਰਹੂਮ ਆਰਫ ਗੋਰਖਪੁਰੀ ਜੀ ਉਹਨਾਂ ਦੀਆਂ ਲਿਖੀਆਂ ਕੁਝ ਸ਼ੇਰ ਯਾਦ ਆ ਰਹੇ, ਮੈਂ ਉਹ ਸੁਣਾਉਣਾ ਚਾਹੂੰਗੀ। ਉਸ ਤੋਂ ਬਾਅਦ ਮੈਂ ਆਪਣੀ ਰਚਨਾ ਸੁਣਾਉਣਾ ਚਾਹੂੰਗੀ।
ਜੀ, ਪਲੀਜ਼, ਇਰਸ਼ਾਦ।
ਕਰ ਠੀਕ ਰਹਿਨੁਮਾਈ ਮੇਰੇ ਅੰਬੇਡਕਰ ਨੇ, ਕਰ ਠੀਕ ਰਹਿਨੁਮਾਈ ਮੇਰੇ ਅੰਬੇਡਕਰ ਨੇ, ਮੰਜ਼ਿਲ ਦੀ ਰਾਹ ਵਿਖਾਈ ਮੇਰੇ ਅੰਬੇਡਕਰ ਨੇ। ਪੈਰਾਂ 'ਚ ਰੋਲਿਆ ਸੀ ਬੇਦਰਦ ਦਰਦੀਆਂ ਨੇ, ਪੈਰਾਂ 'ਚ ਰੋਲਿਆ ਸੀ ਬੇਦਰਦ ਦਰਦੀਆਂ ਨੇ, ਗਲ ਨਾਲ ਕੌਮ ਲਾਈ ਮੇਰੇ ਅੰਬੇਡਕਰ ਨੇ। ਇੱਕ ਸ਼ਖਸ ਮਰ ਰਿਹਾ ਸੀ ਸਿਰ ਚੜ੍ਹ ਕੇ ਸ਼ੂਦਰਾਂ ਦੇ, ਇੱਕ ਸ਼ਖਸ ਮਰ ਰਿਹਾ ਸੀ ਸਿਰ ਚੜ੍ਹ ਕੇ ਸ਼ੂਦਰਾਂ ਦੇ, ਜਿੰਦ ਉਸ ਦੀ ਬਚਾਈ ਮੇਰੇ AMBADKar ਨੇ। ਇੱਕ ਸ਼ਖਸ ਮਰ ਰਿਹਾ ਸੀ ਚੱਪਣੀ ਚ ਨੱਕ ਡੁਬੋ ਕੇ, ਇੱਕ ਸ਼ਖਸ ਮਰ ਰਿਹਾ ਸੀ ਚੱਪਣੀ ਚ ਨੱਕ ਡੁਬੋ ਕੇ, ਚੱਪਣੀ ਪਰੇ ਹਟਾਈ ਮੇਰੇ AMBADKar ਨੇ। ਕਿ ਸ਼ੂਦਰ ਦੇ ਭਾਗ ਮਾੜੇ ਲਿਖਦਾ ਰਿਹਾ ਵਿਧਾਤਾ, ਸ਼ੂਦਰ ਦੇ ਭਾਗ ਮਾੜੇ ਲਿਖਦਾ ਰਿਹਾ ਵਿਧਾਤਾ, ਕਿਸਮਤ ਇਹਦੀ ਬਣਾਈ ਮੇਰੇ AMBADKar ਨੇ, ਕਿਸਮਤ ਇਹਦੀ ਬਣਾਈ ਮੇਰੇ AMBADKar ਨੇ।
ਕਿਆ ਬਾਤ ਹੈ, ਕਿਆ ਬਾਤ ਹੈ। ਤੁਸੀਂ ਆਪ ਹੀ ਲਿਖ ਲੈਂਦੇ ਹੋ?
ਹਾਂਜੀ।
ਫਿਰ ਆਪ ਕਿਉਂ ਨਹੀਂ ਤੁਸੀਂ ਇਸ ਤਰ੍ਹਾਂ ਬਾਬਾ ਸਾਹਿਬ ਨੂੰ ਲਿਖਣ ਦੀ ਕੋਸ਼ਿਸ਼ ਕੀਤੀ?
ਕੋਸ਼ਿਸ਼ ਕੀਤੀ, ਪਰ ਮੈਂ ਥੋੜੇ ਆਰਟੀਕਲ ਹੀ ਲਿਖ ਪਾਈ। ਇਸ ਤਰ੍ਹਾਂ ਦੀ ਰਚਨਾ ਮੈਨੂੰ ਬਹੁਤ ਪਸੰਦ ਹੈ, ਇਸ ਲਈ ਮੈਂ ਸੁਣਾਈ ਹੈ ਤੁਹਾਨੂੰ।
ਨਹੀਂ, ਬਹੁਤ ਅੱਛੀ ਹੈ, ਕਿਉਂਕਿ ਜਿਨ੍ਹਾਂ ਦਾ ਤੁਸੀਂ ਆਰਿਫ ਸਾਹਿਬ ਦਾ ਜ਼ਿਕਰ ਕੀਤਾ ਹੈ ਕਿ "ਜ਼ਿਕਰ ਜਬ ਵੀ ਹੋਤਾ ਹੈ ਕਯਾਮਤ ਕਾ ਤੋ ਤੇਰੇ ਜਲਵੋਂ ਕੀ ਬਾਤ ਹੋਤੀ ਹੈ", ਉਹ ਤਾਂ ਬਹੁਤ ਵੱਡੇ, ਮਤਲਬ ਮੈਂ ਚਾਹੁੰਦਾ ਸੀ ਕਿ ਤੁਸੀਂ ਆਪਣੀ ਕਲਮ ਦੇ ਨਾਲ ਵੀ ਕੁਝ ਬਾਬਾ ਸਾਹਿਬ ਦੀ ਜੀਵਨੀ ਨੂੰ, ਕੀਤੇ ਹੋਏ ਸੰਘਰਸ਼ ਨੂੰ ਸਮਾਜ ਨੂੰ ਡੈਡੀਕੇਟ ਕਰਨੇ।
ਹਾਂ, ਮੈਂ ਅਗਲੀ ਵਾਰ ਦਾ ਵਾਅਦਾ ਕਰ ਸਕਦੀ ਹਾਂ ਜੀ ਫਿਰ।
ਭਵਿੱਖ ਦੇ ਵਿੱਚ ਅਸੀਂ ਕੋਸ਼ਿਸ਼ ਕਰਾਂਗੇ ਤੁਹਾਡੇ ਨਾਲ ਸੰਪਰਕ ਕਰਨ ਦੀ। ਕੀ ਸੁਣਾ ਰਹੇ ਹੋ?
ਜੀ, ਸ਼ੁਕਰੀਆ। ਮੈਂ ਤੁਹਾਨੂੰ ਜੋ ਇੱਕ ਗਜ਼ਲ ਸੁਣਾ ਰਹੀ ਹਾਂ ਕਿ ਬਦਲ ਰਹੀ ਇਸ ਦੁਨੀਆ ਦੇ ਮੈਂ ਰੰਗਾਂ ਬਾਰੇ ਕੀ ਆਖਾਂ, ਬਦਲ ਰਹੀ ਇਸ ਦੁਨੀਆ ਦੇ ਮੈਂ ਰੰਗਾਂ ਬਾਰੇ ਕੀ ਆਖਾਂ, ਕੀ ਆਖਾਂ ਮੈਂ ਇਸ ਦੇ ਰੰਗਾਂ ਢੰਗਾਂ ਬਾਰੇ ਕੀ ਆਖਾਂ। ਇੱਥੇ ਪਿਆਰ ਮੁਹੱਬਤ ਵਿਕਦਾ ਹੈ, ਇੱਥੇ ਪਿਆਰ ਮੁਹੱਬਤ ਵਿਕਦਾ ਹੈ, ਇੱਥੇ ਵਿਕਦੀ ਇੱਜ਼ਤ ਵੀ। ਇੱਥੇ ਪਿਆਰ ਮੁਹੱਬਤ ਵਿਕਦਾ ਹੈ, ਇੱਥੇ ਵਿਕਦੀ ਇੱਜ਼ਤ ਵੀ, ਇਸ ਦੁਨੀਆ ਦੇ ਰੰਗ ਬਰੰਗੇ ਰੰਗਾਂ ਬਾਰੇ ਕੀ ਆਖਾਂ। ਸੱਭਿਆਚਾਰ ਦੇ ਨਾਂ ਤੇ ਨੰਗੇ ਜਿਸਮ ਦਿਖਾਏ ਜਾਂਦੇ ਨੇ, ਸੱਭਿਆਚਾਰ ਦੇ ਨਾਂ ਤੇ ਨੰਗੇ ਜਿਸਮ ਦਿਖਾਏ ਜਾਂਦੇ ਨੇ, ਸ਼ਰਮਾਂ ਬਾਰੇ ਮੈਂ ਉਹਨਾਂ ਦੀਆਂ ਸੰਘਾਂ ਬਾਰੇ ਕੀ ਆਖਾਂ। ਕਿ ਹੱਦਾਂ ਬੰਨੇ ਮਾਨਵਤਾ ਨੂੰ ਵੰਡਣ ਦੇ ਲਈ ਹਨ ਸਾਰੇ, ਹੱਦਾਂ ਬੰਨੇ ਮਾਨਵਤਾ ਨੂੰ ਵੰਡਣ ਦੇ ਲਈ ਹਨ ਸਾਰੇ, ਸ਼ੁਗਲ ਇਹ ਕੁਝ ਇੱਕ ਲੋਕਾਂ ਦਾ ਹੈ, ਜੰਗਾਂ ਬਾਰੇ ਕੀ ਆਖਾਂ।
ਬਹੁਤ ਅੱਛਾ।
ਮਕਤਾ ਹੈ ਜੀ ਕਿ ਮੈਨੂੰ ਤਾਂ ਬਸ ਆਪਣੇ ਵਰਗੀ ਹੈ ਇਹ ਦੁਨੀਆ ਚਾਹੀਦੀ, ਮੈਨੂੰ ਤਾਂ ਬਸ ਆਪਣੇ ਵਰਗੀ ਹੈ ਇਹ ਦੁਨੀਆ ਚਾਹੀਦੀ, ਇਸ ਤੋਂ ਵੱਧ ਕੇ ਹੋਰ ਮੈਂ ਆਪਣੀਆਂ ਮੰਗਾਂ ਬਾਰੇ ਕੀ ਆਖਾਂ। ਸ਼ੁਕਰੀਆ ਜੀ।
ਬਹੁਤ ਅੱਛਾ, ਬਹੁਤ ਅੱਛਾ।
ਸ਼ੁਕਰੀਆ ਜੀ।
ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਤੁਹਾਡੀ ਮਤਲਬ ਜਿਹੜੀ ਚੁਆਇਸ ਹੈ, ਉਹ ਬਹੁਤ ਕਮਾਲ ਹੈ, ਬਹੁਤ ਖੂਬਸੂਰਤ ਚੁਆਇਸ ਹੈ ਤੁਹਾਡੀ। ਜਦੋਂ ਸਾਹਿਤਕਾਰ ਦੀ, ਸਾਹਿਤਕਾਰਾਂ ਦੀ ਚੁਆਇਸ ਵਧੀਆ ਹੋਵੇ ਤਾਂ ਉਹ ਸ਼ਬਦ ਵੀ ਵਧੀਆ ਹੀ ਹੋਣਗੇ। ਅੱਛਾ, ਕਿੰਨੀਆਂ ਕੁ ਸਾਹਿਤ ਸਭਾਵਾਂ ਦੇ ਵਿੱਚ ਜਾਣ ਦਾ ਮੌਕਾ ਮਿਲਿਆ ਮੈਡਮ?
ਮੈਂ ਤਕਰੀਬਨ 20 ਸਾਲ ਦੀ ਸੀ ਜਦੋਂ ਤੋਂ ਮੈਂ ਉਸਤਾਦ ਸ਼ਾਇਰਾਂ ਦੀ ਮੈਂ ਸੰਗਤ ਵੀ ਕੀਤੀ ਹੈ। ਮੈਨੂੰ ਇਸ ਗੱਲ ਦਾ ਬਹੁਤ ਮਾਣ ਹੈ। ਕਾਫੀ ਮੈਂ ਅਣਗਿਣਤ ਕਵੀ ਦਰਬਾਰਾਂ 'ਚ, ਵਿੱਚ ਜੇ ਮੈਂ ਬ੍ਰੇਕ ਵੀ ਲੈ ਲਈ ਸੀ, ਪਰ ਹੁਣ ਜਿਸ ਤਰ੍ਹਾਂ ਸਾਹਿਤਕ ਮੇਰੇ ਉਸਤਾਦ ਜੀ, ਉਹ ਮੈਨੂੰ ਉਤਸ਼ਾਹਿਤ ਕਰਦੇ ਰਹਿੰਦੇ, ਤਾਂ ਮੈਂ ਦੁਬਾਰਾ ਤੋਂ ਇਸ ਕਵੀ ਦਰਬਾਰਾਂ 'ਚ ਭਾਗ ਲੈਣਾ ਸ਼ੁਰੂ ਕਰ ਦਿੱਤਾ ਜੀ।
ਅੱਛਾ, ਕਵੀ ਦਰਬਾਰ ਅੱਜ ਜਿਵੇਂ ਭਾਸ਼ਾ ਵਿਭਾਗ ਦੇ ਵਿੱਚ ਹੈ, ਕਿਸ ਤਰ੍ਹਾਂ ਦੀ ਉਮੀਦ ਹੈ ਕਿ ਕਿਸ ਤਰ੍ਹਾਂ ਦੀ ਪਰਫਾਰਮੈਂਸ ਰਹੇਗੀ, ਕਿਹੜੀ ਕਿਹੜੀ ਕਵਿਤਾ ਹੋਏਗੀ, ਨਜ਼ਮ, ਗੀਤ, ਗਜ਼ਲ ਜਿਹੜਾ ਆਪਾਂ ਉੱਥੇ ਸੁਣਾਉਣਾ ਹੈ, ਕਿਸ ਤਰ੍ਹਾਂ ਦੀ ਕਿਉਰਿਓਸਿਟੀ ਹੈ ਇਸ ਤਰ੍ਹਾਂ ਦੇ ਫੰਕਸ਼ਨਾਂ ਵਿੱਚ ਜਾਣ ਦੀ?
ਹਾਂਜੀ, ਕਿਉਰਿਓਸਿਟੀ ਤਾਂ ਬਹੁਤ ਹੈ, ਪਰ ਮੈਨੂੰ ਇਹ ਵੀ ਹੈ ਕਿ ਮੇਰੇ ਤੋਂ ਸੀਨੀਅਰ ਵੱਡੇ ਵੱਡੇ ਕਵੀ, ਮੈਂ ਆਪਣੇ ਆਪ ਨੂੰ ਹਾਲੇ ਲੇਖਕਾਂ ਦੇ ਵਿੱਚ ਮੰਨਦੀ ਨਹੀਂ, ਮੇਰੇ ਤੋਂ ਵੀ ਵੱਡੇ ਵੱਡੇ ਉਸਤਾਦ ਸ਼ਾਇਰ ਆ, ਤਾਂ ਉਹਨਾਂ ਨੂੰ ਸੁਣਨ ਜਾ ਰਹੀ ਹਾਂ। ਅਸਲ ਵਿੱਚ ਮੈਂ ਸੁਣਾਉਣ ਦਾ ਤਾਂ ਬਹਾਨਾ ਹੀ ਹੈ, ਉਹਨਾਂ ਨੂੰ ਸੁਣਨ ਜਾ ਰਹੀ ਹਾਂ ਜੀ।
ਸੁਨੀਤਾ ਮੈਡਮ, ਅੱਜ ਕੱਲ੍ਹ ਕਿਤਾਬਾਂ ਛਪਾਉਣ ਦੀ ਬਹੁਤ ਦੌੜ ਲੱਗੀ ਹੈ। ਕੀ ਤੁਹਾਡੇ ਮੁਤਾਬਕ ਜਿੰਨੀਆਂ ਕਿਤਾਬਾਂ ਛਪ ਰਹੀਆਂ ਨੇ, ਓਨਾ ਸਾਹਿਤ ਪੜ੍ਹਿਆ ਜਾ ਰਿਹਾ?
ਮੈਨੂੰ ਲੱਗਦਾ ਕਿ ਪੜ੍ਹਿਆ ਜਾ ਰਿਹਾ, ਜਿਸ ਤਰ੍ਹਾਂ ਲਿਖੀਆਂ ਜਾ ਰਹੀਆਂ ਤਾਂ ਪੜ੍ਹੀਆਂ ਵੀ ਜਾਂਦੀਆਂ ਹੋਣਗੀਆਂ ਸ਼ਾਇਦ, ਕਿਉਂਕਿ ਮੈਂ ਪੜ੍ਹਦੀ ਹਾਂ, ਮੈਨੂੰ ਇਸ ਤਰ੍ਹਾਂ ਲੱਗਦਾ ਕਿ ਬਾਕੀ ਵੀ ਪੜ੍ਹਦੇ ਹੋਣੇ ਆ।
ਜੀ, ਕਿਹੜੇ ਸਾਹਿਤਕਾਰ ਨੂੰ ਤੁਸੀਂ ਸਭ ਤੋਂ ਜ਼ਿਆਦਾ ਪੜ੍ਹਦੇ ਹੋ?
ਮੈਂ ਤਕਰੀਬਨ ਕਾਫੀ ਸਾਹਿਤਕਾਰਾਂ ਨੂੰ ਪੜ੍ਹਿਆ, ਮੈਂ ਕਿਸੇ ਇੱਕ ਦਾ ਨਾਂ ਤਾਂ ਵਿਸ਼ੇਸ਼ ਨਹੀਂ ਲੈ ਸਕਦੀ। ਹਾਂਜੀ।
ਬਹੁਤ ਚੰਗਾ ਲੱਗਾ ਸੁਨੀਤਾ ਮਹਿਮੀਂ ਜੀ ਤੁਹਾਡੇ ਨਾਲ ਗੱਲਬਾਤ ਕਰਕੇ, ਔਰ ਇਨਸ਼ਾਅੱਲਾ ਭਵਿੱਖ ਦੇ ਵਿੱਚ ਵੀ ਅਸੀਂ ਕੋਸ਼ਿਸ਼ ਕਰਾਂਗੇ ਤੁਹਾਡੇ ਨਾਲ ਰੂਬਰੂ ਹੋਣ ਦੀ। ਔਰ ਤੁਸੀਂ ਬਹੁਤ ਕਮਾਲ ਲਿਖਦੇ ਹੋ, ਅੱਛਾ ਲਿਖਦੇ ਹੋ, ਔਰ ਅੱਛਾ ਲਿਖਣ ਦਾ ਕਾਰਨ ਇਹੀ ਹੈ ਕਿ ਸਮਾਜ ਦੇ ਦੁੱਖਾਂ ਨੂੰ, ਦਰਦਾਂ ਨੂੰ ਔਰ ਬਾਬਾ ਸਾਹਿਬ ਦੀ ਸੋਚ ਨੂੰ ਔਰ ਸਤਿਗੁਰੂ ਰਵਿਦਾਸ ਮਹਾਰਾਜ ਦੇ ਕਨਸੈਪਟ ਨੂੰ ਜ਼ਰੂਰ ਆਪਣੀ ਕਲਮ ਦੇ ਨਾਲ ਕਾਗਜ਼ ਤੇ ਉਤਾਰਨ ਦੀ ਕੋਸ਼ਿਸ਼ ਕਰੋ ਔਰ ਭਵਿੱਖ ਵਿੱਚ ਇਸੇ ਤਰ੍ਹਾਂ ਵਿਚਰਦੇ ਰਹੋ। POSU-NAMA ਚੈਨਲ ਬਾਰੇ ਔਰ AMBADKar ਊਰਜਾ ਭਵਨ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇੱਥੇ ਆ ਕੇ ਮੈਨੂੰ ਬਹੁਤ ਵਧੀਆ ਲੱਗਿਆ। ਜਦੋਂ ਸ਼ਾਮ ਜੀ ਨੇ ਦੱਸਿਆ ਕਿ ਆਪਾਂ ਉਸ ਜਗ੍ਹਾ ਤੇ ਜਾਣਾ ਹੈ, ਤਾਂ ਫਿਰ ਮੈਨੂੰ ਵੀ ਥੋੜਾ ਉਤਸ਼ਾਹ ਹੋਇਆ ਕਿ ਦੇਖ ਕੇ ਵਧੀਆ ਲੱਗਿਆ, ਤੁਹਾਨੂੰ ਮਿਲ ਕੇ, ਤੁਹਾਡੇ ਚੈਨਲ ਵਿੱਚ ਆ ਕੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ। ਧੰਨਵਾਦ।
ਸਾਨੂੰ ਵੀ ਬਹੁਤ ਖੁਸ਼ੀ ਹੋਈ ਹੈ ਔਰ ਅਸੀਂ ਇਨਸ਼ਾਅੱਲਾ ਭਵਿੱਖ ਦੇ ਵਿੱਚ ਜ਼ਰੂਰ ਮੁਲਾਕਾਤ ਕਰਾਂਗੇ। ਦੋਸਤੋ, ਤੁਹਾਨੂੰ ਇਹ ਸਾਡਾ ਕਨਸੈਪਟ ਕਿਸ ਤਰ੍ਹਾਂ ਲੱਗਾ ਹੈ, ਉਹਦੇ ਬਾਰੇ ਫੀਡਬੈਕ ਦੇਣਾ। ਅੰਤ ਵਿੱਚ ਤੁਸੀਂ ਜੁੜੇ ਰਹੋ POSU-NAMA ਚੈਨਲ ਦੇ ਨਾਲ। ਸਾਨੂੰ ਦਿਓ ਇਜਾਜ਼ਤ। ਜੈ ਭੀਮ, ਜੈ ਭਾਰਤ।
ਸ਼ੁਕਰੀਆ।
ਸੋ ਦੋਸਤੋ, ਤੁਹਾਨੂੰ ਸਾਡੀ ਇਹ ਗੱਲਬਾਤ ਕਿਸ ਤਰ੍ਹਾਂ ਲੱਗੀ, ਫੀਡਬੈਕ ਜ਼ਰੂਰ ਦੇਣਾ। POSU-NAMA ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰਨਾ। ਜੁੜੇ ਰਹੋ POSU-NAMA ਚੈਨਲ ਦੇ ਨਾਲ।